ਭਾਜੀ ਹੁਣਾਂ ਦੀ ਕਲਾਸ ਲਵਾਉਣ ਲੱਗੇ ਆ ਅੱਜ ਟ੍ਰੈਫਿਕ ਦੇ ਵਿੱਚ, ਤੇ ਇਹਨਾਂ ਦੇ ਰੂਟ ਪਹਿਲਾਂ ਲਵਾ ਲਏ ਸੀਗੇ। ਸਿੱਧੀ ਵੀ ਓਕੇ ਇਹਨਾਂ ਦੀ, ਮੋੜ ਵੀ ਇਹਨਾਂ ਦੇ ਓਕੇ ਆ। ਤੇ ਅੱਜ ਟ੍ਰੈਫਿਕ ਵਿੱਚ ਲਾਉਣ ਲੱਗੇ ਆ ਗੱਡੀ। ਆਪਣਾ ਰੂਟ ਹਰਿਗੋਬਿੰਦ ਨਗਰ, ਬੰਗਾ ਰੋਡ। ਅੱਗੇ ਹੁਣ ਆਪਾਂ ਗੱਡੀ ਲੈਫਟ ਕੱਟਣੀ ਆ, ਬੰਗਾ ਰੋਡ ਚੜ੍ਹਨਾ, ਠੀਕ ਆ?
ਕਿਹੜੀ ਸਾਈਡ ਭਾਈ?
ਹਾਂ, ਖੱਬੇ ਖੱਬੇ, ਇੱਧਰ ਨੂੰ। ਚੈੱਕ ਕਰਕੇ ਲੈ ਕੇ ਜਾਣੀ ਆ ਗੱਡੀ, ਠੀਕ ਆ? ਪਰ ਗੇਅਰ ਪਹਿਲਾਂ ਪਾਉਣਾ ਆ।
ਠੀਕ ਆ।
ਪਹਿਲਾ ਗੇਅਰ ਸਹੀ ਆ, ਠੀਕ ਆ। ਸ਼ੀਸ਼ਾ ਲੈਫਟ ਦੇਖ ਮਾੜੀ ਇੱਧਰ ਨੂੰ। ਕਲੱਚ ਛੱਡੋ ਉੱਦਾਂ। ਇੰਨੀ ਨਹੀਂ ਗੱਡੀ ਲੈ ਕੇ ਜਾਣੀ, ਇੱਥੇ ਰੱਖਣੀ ਗੱਡੀ। ਚਲੋ ਤੋਰੋ। ਚੈੱਕ ਕਰਕੇ ਉੱਧਰੋਂ ਵੀ। ਸ਼ੀਸ਼ਾ ਦੇਖ ਲੈ ਲੈਫਟ।
ਦੇਖ ਲਿਆ ਭਾਜੀ।
ਚਲੋ ਤੋਰੋ, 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 ਤੋਰੋ। ਅੱਧਾ ਕਲੱਚ ਛੱਡੋ, ਸਟੀਅਰਿੰਗ ਘੁਮਾਓ। ਚਲੋ। ਜਦੋਂ ਹਨਾ ਗੱਡੀ ਦੀ ਕਟਾਈ ਕਰਨੀ ਆ, ਜਿੱਦਾਂ ਹੁਣ ਆਪਣੀ ਗੱਡੀ ਥੋੜ੍ਹੀ ਰਾਈਟ ਨੂੰ ਚਲ ਗਈ ਸੀਗੀ, ਉਹ ਵੀ ਮੂਹਰਿਓਂ ਗੱਡੀ ਲੈ ਕੇ ਆਉਂਦਾ ਸੀਗਾ।
ਠੀਕ ਆ।
ਆਪਾਂ ਜ਼ਿਆਦਾ ਗੱਡੀ ਉੱਧਰ ਨੂੰ ਨਹੀਂ ਕਰਨੀ ਆ।
ਠੀਕ ਆ।
ਆਪਾਂ ਆਪਣੀ ਥੱਲੇ ਰੱਖਣੀ ਆ ਗੱਡੀ, ਕਿਉਂਕਿ ਅਗਲੇ ਨੂੰ ਜਗ੍ਹਾ ਨਹੀਂ ਮਿਲਣੀ ਆ ਫਿਰ।
ਅਗਲੇ ਵਿੱਚ ਮਾਰੇ ਲੈ।
ਹਾਂ, ਫਿਰ ਉੱਥੇ, ਕਿਉਂਕਿ ਆਪਾਂ ਆਪਣੀ ਸਾਈਡ ਛੱਡ ਕੇ ਦੂਜੀ ਸਾਈਡ ਜਾਵਾਂਗੇ, ਗਲਤੀ ਉੱਥੇ ਆਪਣੀ ਹੋਣੀ ਆ, ਅਗਲੇ ਦੀ ਨਹੀਂ ਹੋਣੀ। ਜੋ ਮਰਜ਼ੀ ਹੋ ਜਾਵੇ, ਆਪਣੀ ਸਾਈਡ ਤੇ ਰੱਖ ਕੇ ਹੀ ਗੱਡੀ। ਹੁਣ ਸਿੱਧੀ ਜਾ ਕੇ ਗੱਡੀ ਆਪਾਂ ਲੈਫਟ ਟਰਨ ਕਰਨੀ ਆ, ਠੀਕ ਆ?
ਠੀਕ ਆ।
ਔਰ ਜਦੋਂ ਲੈਫਟ ਵੀ ਗੱਡੀ ਟਰਨ ਕਰਨੀ ਆਪਣੀ, ਯਾਨੀ ਬ੍ਰੇਕ ਲਾਓ, ਜਿਹੜੀ ਗੱਡੀ ਆਪਣੀ ਪਿੱਛੋਂ ਘੱਟ ਹੋਵੇ ਜ਼ਿਆਦਾ, ਗੱਡੀ ਅੱਗੇ ਨੂੰ ਨਾ ਜ਼ਿਆਦਾ ਵਧੇ। ਦੇਖ ਕੇ ਹੁਣ ਪਿੱਛੇ ਨੂੰ ਆਉਣ ਲੱਗਾ ਟਰੈਕਟਰ। ਚਲੋ, ਤੋਰੋ ਗੱਡੀ ਫੇਰ ਹੁਣ। ਇੱਧਰੋਂ ਵੀ ਓਵਰਟੇਕ ਕਰਦੇ, ਲੈਫਟ ਸਾਈਡ ਤੋਂ ਖਿਆਲ ਰੱਖਣਾ। ਚਲੋ, ਛੱਡਤਾ ਸਾਰਾ ਕਲੱਚ। ਆਹ ਵੀ ਦੇਖ ਕੇ ਮੋਟਰਸਾਈਕਲ ਇੱਧਰੋਂ ਵੀ। ਉਹ ਥੱਲੇ ਬਹੁਤ ਜਾਣੇ ਨੇ ਓਵਰਟੇਕ ਕਰਨਾ ਆ, ਨਿਗਾਹ ਚ ਆਹ ਦੇਖ, ਇੱਧਰੋਂ ਹੀ ਦੇਖ ਕੇ। ਲੈਫਟ ਇੰਡੀਕੇਟਰ ਲਾਓ।
ਇੱਧਰ ਹੀ ਦੇਖਿਆ ਮੈਂ।
ਹਾਂ, ਜਿੱਦਾਂ ਹੁਣ ਕਟਾਈ ਕਰਨੀ ਆ, ਪਹਿਲਾਂ ਸ਼ੀਸ਼ਾ ਦੇਖਣਾ ਆ। ਹੁਣ ਦੇਖੋ ਮੋੜ ਆ ਗਿਆ, ਨਾਲ ਨਾਲ ਕਟਾਈ ਕਰੋ। ਹਾਂ, ਠੀਕ ਆ, ਚਲੋ। ਜਿੱਦਾਂ ਹੁਣ ਆਹ ਮੋੜ ਆਪਣਾ ਕੱਟ ਹੋਇਆ ਆ, ਸਹੀ ਠੀਕ ਆ।
ਠੀਕ ਆ।
ਦੇਖ ਕੇ। ਕਿਉਂਕਿ ਜਿਹੜੀ ਆਪਣੀ ਸਾਈਡ ਹੁੰਦੀ, ਆਪਣੀ ਸਾਈਡ ਨਾ ਬਸ ਛੱਡੋ। ਚਲੋ, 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 ਮਾੜੀ ਮੇਰੇ ਵੱਲ ਰੱਖੋ ਗੱਡੀ। ਚਲੋ। ਬਾਕੀ ਕਿਸੇ ਕੋਲੋਂ ਗੱਡੀ ਆਪਾਂ ਕੱਢਦੇ ਆ, ਜਦੋਂ ਨਹੀਂ ਸਮਝ ਲੱਗਦੀ ਹੈ, ਥੋੜ੍ਹਾ ਜਿਹਾ ਅੱਗੇ ਨੂੰ ਹੋ ਕੇ ਦੇਖ ਲੈਣਾ।
ਠੀਕ ਆ ਭਾਜੀ।
ਕਿਨਾਰੇ ਜਿਹੇ ਦੇਖ ਲਈਦੇ ਹੁੰਦੇ ਆ। ਚਲੋ, ਸਪੀਡ ਵਧਾਓ ਮਾੜੀ। ਪਾਓ ਗੇਅਰ ਦੂਜਾ। ਚਲੋ, ਛੱਡੋ ਕਲੱਚ। ਚਲੋ, ਹੌਲੀ ਮੇਰੇ ਟੋਇਆ ਗੱਭੇ ਥਾਣੀ ਕੱਢਣਾ, ਹੌਲੀ, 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 ਹੌਲੀ। ਚਲੋ। ਹਾਂ, ਠੀਕ ਹੈ। ਹੌਲੀ, ਹੌਲੀ, ਹੌਲੀ।
ਜਿੱਥੇ ਰੋਡ ਖਰਾਬ ਹੈ, ਉੱਥੇ ਹੌਲੀ ਹੀ ਲੈ ਕੇ ਜਾਣੀ ਆ।
ਪਹਿਲਾ ਗੇਅਰ ਵੀ ਬੰਦਾ ਪਾ ਸਕਦਾ।
ਹਾਂ, ਜੇ ਜ਼ਿਆਦਾ ਸਲੋ ਹੋ ਗਈ, ਪਹਿਲਾ ਗੇਅਰ ਪਾਉਣਾ ਪੈਣਾ ਆ।
20 ਤੋਂ ਥੱਲੇ ਆ ਗਈ ਨਾ, ਫਿਰ ਥੱਲੇ ਜਾ।
ਹਾਂ, ਫਿਰ ਉਹਨੇ ਤਾਂ ਗੱਡੀ ਝਟਕੇ ਮਾਰ ਕੇ ਬੰਦ ਹੋਣ ਦਾ ਹੁੰਦਾ ਆ ਕਿ ਗੱਡੀ ਬੰਦ ਨਾ ਹੋ ਜਾਵੇ। ਹਾਂ, ਦੇਖ ਕੇ ਬੈਕ ਲਾਉਂਦਾ ਗੱਡੀ ਦਾ ਵੀ। ਅਗਲਾ ਮੋੜ ਆਪਾਂ ਕੱਟ ਕਰਨਾ ਆ ਲੈਫਟ। ਉੱਥੋਂ ਵੀ ਗੱਡੀ ਇੱਦਾਂ ਕੱਟ ਕਰਨੀ ਆ, ਗੱਡੀ ਅੱਗੇ ਨੂੰ ਨਾ ਵਧੇ।
ਠੀਕ ਆ ਭਾਈ।
ਬਾਕੀ ਨਿਗਾਹ ਚਾਰੇ ਪਾਸੇ ਰੱਖ ਕੇ ਗੱਡੀ ਰੋਡ ਤੇ ਚਾੜ੍ਹਨੀ, ਖਾਲੀ ਤਾਂ ਚਾੜ੍ਹ ਦਿਓ, ਨਹੀਂ ਤਾਂ ਨਾ, ਨਹੀਂ ਤਾਂ ਗੱਡੀ ਨੂੰ ਸਟਾਪ ਕਰ ਦਿਓ, ਜੇ ਨਾ ਰੋਡ ਖਾਲੀ ਹੋਵੇ ਤਾਂ। ਠੀਕ ਆ, ਰੋਡ ਉਧਰੋਂ ਸ਼ੀਸ਼ਾ ਦੇਖ ਲਿਆ। ਓਕੇ ਆ, ਚਲੋ ਚਾੜ੍ਹ ਦਿਓ। ਸਿੱਧੇ।